ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਤੁਹਾਡਾ ਮੇਰੇ YouTube channel ਤੇ ਆਉਣ ਦਾ। ਅੱਜ ਆਪਾਂ ਬਣਾਵਾਂਗੇ ਪਾਸਤਾ। ਆਪਾਂ ਪਾਸਤੇ ਨੂੰ ਇੱਕ ਬੋਇਲ ਵਿੱਚ ਪਾ ਲੈਣਾ ਆ। ਫਰਾਈਪੈਨ ਵਿੱਚ ਪਾਣੀ ਪਾ ਕੇ ਗੈਸ ਉੱਤੇ ਰੱਖ ਦੇਵਾਂਗੇ। ਇਹਦੇ ਵਿੱਚ ਪਾਣੀ ਪਾ ਕੇ ਤੇ ਆਪਾਂ ਹੁਣ ਪਾਸਤਾ ਵੀ ਪਾ ਦਿੱਤਾ ਹੈ ਵਿੱਚ। ਇਹਨੂੰ ਆਪਾਂ ਬੋਇਲ ਆਉਣ ਲਈ ਰੱਖ ਦੇਵਾਂਗੇ। ਜਦੋਂ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਨਮਕ ਪਾਵਾਂਗੇ। ਨਮਕ ਪਾ ਕੇ ਹੁਣ ਆਪਾਂ ਉਬਲਣ ਰੱਖ ਦੇਣਾ ਆ। ਆਪਾਂ ਹੁਣ ਲਵਾਂਗੇ ਫਰਾਈਪੈਨ ਦੂਜਾ, ਇਹਦੇ ਵਿੱਚ ਪਾਵਾਂਗੇ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਗਰਮ ਕਰ ਲੈਣਾ ਆ। ਫਿਰ ਪਾਵਾਂਗੇ ਜੀਰਾ, ਜੀਰੇ ਨੂੰ ਭੁੰਨ ਲਵਾਂਗੇ। ਫਿਰ ਵਿੱਚ ਪਾਵਾਂਗੇ ਆਪਾਂ, ਇਹਦੇ ਵਿੱਚ ਪਾਵਾਂਗੇ ਪਿਆਜ਼। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਦੇਖੋ, ਜਦੋਂ ਲਾਲ ਹੋ ਗਏ ਪਿਆਜ਼, ਇਹਦੇ ਵਿੱਚ ਪਾਵਾਂਗੇ ਆਪਾਂ ਟਮਾਟਰ। ਟਮਾਟਰਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਆ। ਦੇਖੋ, ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ ਆ। ਹੁਣ ਆਪਾਂ ਪਾਵਾਂਗੇ ਲੂਣ ਸਵਾਦ ਅਨੁਸਾਰ। ਫਿਰ ਪਾਵਾਂਗੇ ਆਪਾਂ ਲਾਲ ਮਿਰਚ, ਉਹ ਵੀ ਸਵਾਦ ਅਨੁਸਾਰ। ਦੇਖੋ, ਹੁਣ ਇਹ ਵਿੱਚ ਪਾਵਾਂਗੇ ਪਾਸਤਾ ਸੌਸ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੜਕੇ ਵਿੱਚ। ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਫਿਰ ਆਪਾਂ ਪਾਵਾਂਗੇ ਵਿੱਚ ਪਾਸਤਾ ਬੋਇਲ ਕੀਤਾ ਹੋਇਆ, ਉਬਲਿਆ ਹੋਇਆ ਪਾਸਤਾ ਪਾਵਾਂਗੇ। ਫਿਰ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਮਿਕਸ ਕਰ ਲਵਾਂਗੇ, ਆਪਣੇ ਤੜਕੇ ਨੂੰ ਤੇ ਨਾਲ ਪਾਸਤੇ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਆ। ਇਹਨੂੰ ਆਪਾਂ 5 ਮਿੰਟ ਲਈ ਫਰਾਈ ਹੋਣ ਲਈ ਹੋਰ ਰੱਖ ਦੇਣਾ ਕਿ 5 ਮਿੰਟ ਵਿੱਚ ਜਿਹੜਾ ਆਪਣਾ ਲੂਣ ਮਿਰਚ ਇਹਦੇ ਵਿੱਚ ਮਿਕਸ ਹੋ ਸਕੇ। 5 ਮਿੰਟ ਲਈ ਆਪਾਂ ਇਹਨੂੰ ਗੈਸ ਉੱਤੇ ਰੱਖ ਦੇਣਾ ਆ। ਬਣਨ ਲਈ ਹੁਣ ਇਹਦੇ ਉੱਪਰ ਪਾਵਾਂਗੇ ਆਪਾਂ ਸੌਸ, ਸਿੰਪਲ ਸੌਸ ਜਿਹੜੀ ਹੁੰਦੀ ਟਮਾਟਰ ਵਾਲੀ, ਟਮਾਟਰ ਵਾਲੀ ਸੌਸ ਪਾ ਦੇਵਾਂਗੇ। ਦੇਖੋ, ਫਿਰ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਹਲਕਾ ਹਲਕਾ ਜਿਹਾ ਮਿਕਸ ਕਰ ਦੇਣਾ ਆ। ਦੇਖੋ, ਹੁਣ ਆਪਣਾ ਪਾਸਤਾ ਬਣ ਕੇ ਤਿਆਰ ਆ। ਆਪਾਂ ਇਹਨੂੰ ਬੋਲ ਵਿੱਚ ਪਾ ਲਵਾਂਗੇ, ਆਪਣੇ ਕੌਲੇ ਵਿੱਚ। ਬਹੁਤ ਹੀ ਕ੍ਰਿਸਪੀ, ਬਹੁਤ ਹੀ ਵਧੀਆ ਤੇ ਟੇਸਟੀ ਪਾਸਤਾ ਬਣਿਆ ਆ। ਦੇਖੋ, ਬਹੁਤ ਵਧੀਆ ਬਣਿਆ। ਆਪਾਂ ਥੋੜ੍ਹੀ ਜਿਹੀ ਸੌਸ ਹੋਰ ਪਾਵਾਂਗੇ ਉੱਪਰ, ਬਸ ਮੀਡੀਅਮ ਜਿਹੀ। ਠੀਕ ਹੈ ਜੀ, ਬਣ ਗਿਆ। ਹੁਣ ਆਪਣਾ ਪਾਸਤਾ ਤਿਆਰ ਹੈ।